ਖੰਨਾ ਦੇ ਪਿੰਡ ਜਟਾਣਾ ਦੇ ਇੱਕ ਨੌਜਵਾਨ ਨੇ ਨਹਿਰ 'ਚ ਛਾਲ ਮਾਰ ਦਿੱਤੀ। ਮਾਮਲਾ ਸਕੂਲ ਦੀ ਹੀ ਅਧਿਆਪਕਾ ਦੇ ਨਾਲ ਪ੍ਰੇਮ ਸਬੰਧਾਂ ਦਾ ਦੱਸਿਆ ਜਾ ਰਿਹਾ ਹੈ। ਨਹਿਰ ਵਿੱਚ ਰੂੜੇ ਨੌਜਵਾਨ ਦੇ ਪਰਿਵਾਰ ਵਾਲਿਆਂ ਦਾ ਦੋਸ਼ ਹੈ ਕਿ ਅਧਿਆਪਕਾ ਦਾ ਪਤੀ ਅਤੇ ਦਿਉਰ ਉਹਨਾਂ ਦੇ بیٹے ਨੂੰ ਧਮਕੀਆਂ ਦੇ ਰਹੇ ਸਨ। ਜਿਸ ਕਾਰਨ ਡਰ ਦੇ ਮਾਰੇ ਕਰਨਪ੍ਰੀਤ ਸਿੰਘ ਜੀਜ਼ੀ ਉਮਰ 19 ਸਾਲ ਨੇ ਨਹਿਰ ਵਿੱਚ ਛਾਲ ਮਾਰ ਦਿੱਤੀ। ਉਸ ਦਾ ਕੋਈ ਸਰਾਗ ਨਹੀਂ ਮਿਲਿਆ। ਪੁਲਿਸ ਨੇ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਹੰਤੀਰ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਕਰਨਪ੍ਰੀਤ ਸਿੰਘ ਪਿੰਡ ਦੇ ਸਰਕਾਰੀ ਸਕੂਲ ਵਿੱਚ ਪੜ੍ਹਦਾ ਸੀ ਹਾਲ ਹੀ ਵਿੱਚ 12ਵੀਂ ਪਾਸ ਕੀਤੀ ਹੈ ਤੇ ਇਸ ਘਟਨਾ ਤੋਂ ਬਾਅਦ ਹੀ ਉਹਨਾਂ ਨੂੰ ਪਤਾ ਲੱਗਾ ਕਿ ਕਰਨਪ੍ਰੀਤ ਸਿੰਘ ਦੇ ਸਕੂਲ ਦੇ ਅਧਿਆਪਕਾ ਦੇ ਨਾਲ ਪ੍ਰੇਮ ਸੰਬੰਧਨ ਜਿਸ ਨੂੰ ਲੈ ਕੇ ਅਧਿਆਪਕਾ ਦੇ ਪਰਿਵਾਰ ਨੂੰ ਪਤਾ ਲੱਗ ਗਿਆ ਤਾਂ ਅਧਿਆਪਕਾ ਦਾ ਪਤੀ ਅਤੇ ਦਿਓਰ ਉਸ ਦੇ ਲੜਕੇ ਕਰਨਪ੍ਰੀਤ ਸਿੰਘ ਨੂੰ ਕਈ ਦਿਨਾਂ ਤੋਂ ਫੋਨ ਤੇ ਧਮਕੀਆਂ ਦੇ ਰਹੇ ਸਨ ਜਿਸ ਦੀ ਰਿਕਾਰਡਿੰਗ ਪੁਲਿਸ ਨੂੰ ਦੇ ਦਿੱਤੀ ਗਈ ਹੈ ਕਰਨਪ੍ਰੀਤ ਸਿੰਘ ਆਪਣੇ ਰਿਸ਼ਤੇਦਾਰ ਨਾਲ ਮੋਟਰਸਾਈਕਲ ਦੇ ਪਿੰਡ ਕੋਟ ਕੁੰਗੂੜਾਏ ਤੋਂ ਪਿੰਡ ਜਟਾਣਾ ਆ ਰਿਹਾ ਸੀ ਕਟਾਣੀ ਨਹਿਰ ਦੇ ਪੁਲ ਨੇੜੇ ਕਰਨਪ੍ਰੀਤ ਦੇ ਮੋਟਰਸਾਈਕਲ ਦੁਸ਼ਾਰ ਮਾਰ ਕੇ ਨਹਿਰ ਵਿੱਚ ਛਾਲ ਮਾਰ ਦਿੱਤੀ। ਇਸ ਸਬੰਧੀ ਥਾਣਾ ਕਟਾਣੀ ਚੌਂਕੀ ਵਿਖੇ ਸ਼ਿਕਾਇਤ ਦਰਜ ਕਰਵਾਈ ਗਈ ਹੈ। ਫਿਲਹਾਲ ਦੁਰਾਹਾ ਨਹਿਰ ਵਿੱਚ ਕਰਨਪ੍ਰੀਤ ਦੀ ਪਾਲ ਜਾਰੀ ਹੈ। ਕੀ ਨਾਮ ਆ ਜੀ ਤੁਹਾਡਾ? ਮੇਰਾ ਨਾਮ ਰਣਜੀਤ ਸਿੰਘ ਆ ਜੀ। ਸਰ ਕੀ ਇੱਦਾਂ ਹੀ ਕੀ ਹੋਇਆ ਤੁਹਾਡੇ ਨਾਲ? ਸਾਡੇ ਨਾਲ ਜੀ ਮੇਰਾ ਬੱਚਾ ਆਇਕਦੀ ਪਾਸਟੂ ਪਾਸ ਕਰਕੇ ਹਟਿਆ ਸੀਗਾ। ਇਹ ਰਾਮਪੁਰ ਤੋਂ ਜੀ ਮੈਡਮ ਸੀਗੀ ਸੁਖਵਾਲ ਕੌਰ। ਆਪਣੇ ਜਿ ਡਾਣੇ ਸਕੂਲ ਚ ਪੜਾਉਂਦੀ ਹੈ ਜੀ ਇਹਦੇ ਨਾਲ ਕਿਤੇ 2-3 ਮਹੀਨੇ ਤੋਂ ਰਿਲੇਸ਼ਨ ਚੱਲ ਰਹੇ ਨੇ ਤੇ ਜੀ ਬਾਕੀ ਇਹ ਚੈਟ ਝੂਠ ਵੀ ਕਰਦੇ ਏ ਗਰੁੱਪ ਜਰੇ ਨੂੰ ਤੇ ਮੈਸੇਜ ਮੂਸੇਬੇ ਦੇ ਕੇ ਬਾਕੀ ਜਿਹੜਾ ਇਹਨਾਂ ਦਾ ਦਿਓਰ ਆ ਜੀ ਹੈਪੀ ਤੇ ਕਿਹਨਾਂ ਦਾ ਘਰ ਵਾਲਾ ਇਹ ਜੀ 3-4 ਦਿਨਾਂ ਤੋਂ ਧਮਕੀਆਂ ਮਾਰ ਰਹੇ ਨੇ ਬੱਚੇ ਨੂੰ ਮਰਨ ਤੇ ਘਰੇ ਤਾਂ ਉਹਨੇ ਕੋਈ ਗੱਲ ਨਹੀਂ ਕੀਤੀ ਹੈਗੀ ਤਾں ਕਿ ਆ ਮਾਰ ਮਾਰ ਕੇ ਉਹਨੂੰ ਕਹੀ ਗਏ ਨੇ ਕਹਿੰਦੇ ਨਹੀਂ ਤਾਂ ਤੂੰ ਆਪ ਆਪਣਾ ਵੀ ਸੈਟ ਕਰ ਲੈ ਨਹੀਂ ਤੇਰਾ ਅਸੀਂ ਕਰ ਦਾਂਗੇ ਇਹ ਸਾਰੀਆਂ ਆਪਣੇ ਫੋਨ ਦੇ ਵਿੱਚ ਵੀ ਰਿਕਾਰਡ ਹੋ ਗਏ ਨੇ ਜੀ ਤੇ ਬਾਕੀ ਸਾਰਾ ਸਾਰੇ ਪ੍ਰੂਫ ਆਪਣੇ ਫੋਨ ਦੇ ਵਿੱਚ ਨੇ ਜੀ ਆਪਾਂ ਨੂੰ ਜੀ ਪੁਲਿਸ ਪ੍ਰਦਾਸਨ ਤੋਂ ਕੋਲ ਕਟਾਣੀ ਆਪਣੀ ਰਿਪੋਰਟ ਕਰਾਈ ਆ ਆਪਣਾ ਪੂਰਾ ਇਨਸਾਫ ਹੋਣਾ ਚਾਹੀਦਾ ਜੀ ਇਹ ਨਹੀਂ ਤਾਂ ਜੀ ਕੱਲ ਨੂੰ ਕੋਈ ਹੋਰ ਬੱਚੇ ਨਾਲ ਵੀ ਐਜੀ ਗੱਲਬਾਤ ਹੋ ਸਕਦੀ ਆ ਮੇਰੀ ਤਾਂ ਜੀ ਹੁਣ ਦੁਨੀਆ ਹੀ ਜਾੜਤੀ ਇਹਨਾਂ ਨੇ ਕਿੰਨੇ ਬੱਚੇ ਤੁਹਾਡੇ ਹੋ ਦੋ ਤਿੰਨ ਬੱਚੇ ਨੇ ਜੀ ਦੋ ਮੁੰਡੇ ਨੇ ਇੱਕ ਕੁੜੀ ਆ ਜੀ ਕੀ ਕੰਮ ਹੈ ਹੁਣ ਇਹ ਪੜ੍ਹ ਕੇ ਹਟਿਆ ਸੀ ਇਹ ਪੜ੍ਹ ਕੇ ਹਟਿਆ ਸੀਗਾ ਜੀ ਇਹ ਟਰੈਕਟਰੇ ਚਲਾਉਣ ਦਾ ਵਾਲਾ ਸ਼ੌਂਕੀ ਸੀਗਾ ਡਰਾਈਵਰੀ ਦਾ ਜੀ ਟਰੈਕਟਰ ਚਲਾਉਂਦਾ ਸੀਗਾ ਜੀ ਇਹ ਚਾਰ ਪੌਣ ਗਏ ਸੀ ਕੋਟ ਕੰਗੂਰਾ ਹੈ ਜੀ ਇਹ ਉੱਥੋਂ ਆ ਰਹੇ ਸੀਗੇ ਜਿਹੜੇ ਪਹਿਲਾਂ ਹੀ ਸਕੂਲ ਦੇ ਵਿੱਚ ਸੀਗੇ ਮੈਡਮ ਨਾਲ ਕੁਝ ਇਹ ਪਹਿਲਾਂ ਹੀ ਸੰਬੰਧ ਸੀਗੇ ਜੀ ਐਡਮ ਨਾਲ ਸਾਨੂੰ ਜਣੀ ਵੈਸੇ ਪਤਾ ਨਹੀਂ ਸੀ ਇਹਦੇ ਨਾਲ ਦੇ ਜਿਹੜੇ ਬੱਚੇ ਨੇ ਇਹਦੇ ਨਾਲ ਰਹਿੰਦੇ ਸੀਗੇ ਹੁਣ ਦੱਸ ਰਹੇ ਨੇ ਨੇ ਬਹੁਤ 3-4 ਮਹੀਨਿਆਂ ਤੋਂ ਵੀ ਗੱਲ ਚੱਲਦੀ ਆਉਂਦੀ ਹੈ ਇਹਨਾਂ ਦੀ ਸਕੂਲ ਪੜਦੇ ਸੀ ਹਾਂਜੀ ਸਕੂਲ ਪੜਦੇ ਅੱਛਾ ਹਾਂਜੀ ਤੇਰੀ ਹੁਣ ਕੀ ਮੰਗ ਕਰਦੇ ਤੁਸੀਂ ਅਸੀਂ ਤਾਂ ਮੰਗੇ ਇਹ ਕਰਦੇ ਆਂ ਜੀ ਵੀ ਸਾਡੇ ਨਾਲ ਪੂਰਾ ਇਨਸਾਫ ਹੋਣਾ ਚਾਹੀਦਾ ਕੋਈ ਸਾਡੇ ਤੇ ਕਿਸੇ ਕਿਸਮ ਦਾ ਦਬਾਅ ਨਾ ਪਾਇਆ ਜਾਵੇ ਅਸੀਂ ਤਾਂ ਪੁਲਿਸ ਪ੍ਰਸ਼ਾਸਨ ਨੂੰ ਇਹੀ ਕਹਿ ਸਕਦੇ ਆਂ ਵੀ ਇਹ ਤਾਂ ਗਰੀਬ ਬੰਦੇ ਆ ਜੀ ਇਹ ਬੰਦੇ ਤਕੜੇ ਨੇ ਤੇ ਇਹਦੇ ਘਰ ਵਾਲਾ ਵੀ ਨੌਕਰੀ ਕਰਦਾ ਜੀ ਇਹ ਵੀ ਨੌਕਰੀ ਕਰਦੀ ਆ ਕਾਂ ਇਹਦਾ ਤੇ ਹੋਰ ਆ ਜੀ ਉਹ ਵਾਈਲੈਟ ਦਾ ਕੋਰਸ ਕਰਾਉਂਦਾ ਬੱਚਿਆਂ ਨੂੰ ਉਹਨੇ ਤਾਂ ਜੀ ਕਈ ਦਿਨ ਧਮਕੀਆਂ ਮਾਰੀ ਗਿਆ ਇਹਨੂੰ ਦਾ ਜਿਹੜਾ ਤੇ ਹੋਰ ਆ ਜੀ ਹੁਣ ਮੁੰਡਾ ਕੀ ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਉਹਨੇ ਕੀ ਕੀਤਾ ਇਹ ਸਾਡਾ ਜੀ ਭਾਂਜਾ ਸੀਗਾ ਨਾਲ ਉਧਰੋਂ ਆਉਂਦੇ ਸੀਗੇ ਚਾਰ ਪਾ ਕੇ ਕੋੜ ਨੂਰ ਆਇਤੋਂ ਜਦੋਂ ਕਟਾਣੀ ਵਾਲੇ ਪੁਲਸੇ ਆ ਗਏ ਉਹਨੂੰ ਧੱਕਾ ਦੇ ਕੇ ਮੋਟਰਸਾਈਕਲ ਤੋਂ ਆਪ ਛਾਲ ਮਾਰੀ ਛਾਲ ਮਾਰੀ ਇਹ ਵਰਸੂ ਦੀ ਗੱਲ ਆ ਜੀ ਕਾਜ ਛਾਲ ਹੋਇਆ ਨਹਿਰ ਦੇ ਵਿੱਚ ਛਾਲ ਮਾਰ ਲਈ ਗੱਲ ਦੀ ਗੱਲ ਆ ਜੀ ਤੜਕੇ ਤੇ ਹੁਣ ਜਿਹੜੀ ਲਾਸ਼ ਡੁੱਬ ਗਈ ਜਾਂਦੇ ਨਹੀਂ ਲੱਭੀ ਨਹੀਂ ਇਹ ਜੇ ਬੰਦੇ ਆਪਣੇ ਬਿਠਾਏ ਹੋਏ ਨੇ ਪੁਲਾਂ ਤੇ ਗੁਰਤੜੀ ਦੇ ਪੁਲ ਦੇ ਮੇਨ ਪੁਲਾ ਜਿਹੜਾ ਜਿੱਥੋਂ ਆਪਣੇ ਤਨਹਾਰਾਂ ਪਾਰਦੀਆਂ ਨੇ ਉੱਥੇ ਆਪਣੇ ਬੰਦੇ ਬੈਠੇ ਨੇ ਤੁਸੀਂ ਦੇਖੀਏ ਜੀ ਉਹ ਮੋਬਾਈਲ ਦੇ ਵਿੱਚ ਜਾਂ ਕੁਝ ਜਿਹੜਾ ਵੀ ਸੈਟੂਡ ਉਹ ਦੱਸ ਕੇ ਗਿਆ ਜੀ ਸਾਰਾ ਕੁਝ ਆ ਮੇਲੇ ਭਾਣ ਜੇ ਨੂੰ ਵੀ ਮੋਬਾਈਲ ਦੇ ਵਿੱਚ ਸਭ ਕੁਝ ਆ ਤੁਸੀਂ ਆਪ ਦਾ ਹੱਲ ਕਰ ਲਿਓ ਉਹ ਡਰੇ ਇੰਨਾ ਗਿਆ ਸੀਗਾ ਜੀ ਧਮਕੀਆਂ ਉਹਨੂੰ ਐ ਜਿਹੀਆਂ ਮਾਰਦਾ ਸੀਗੇ ਇਹ ਤੈਨੂੰ ਅਸੀਂ ਆਏ ਕਰਦਾਂਗੇ ਤੈਨੂੰ ਅਸੀਂ ਉਹ ਕਰਦਾਂਗੇ ਬਸ ਇੰਨੇ ਜਣੀ ਡਰ ਦੇ ਵਿੱਚ ਪਏ ਗਿਆ ਸੀ ਉਹਨੇ ਕੋਈ ਗੱਲ ਵੀ ਨਹੀਂ ਕੀਤੀ ਕਿਸੇ ਕੋ ਸਾਡੇ ਕੋਲ ਇਹ ਜਣੀ ਗੱਲ ਦਾ ਮਾਰਾ ਹੀ ਉਹ ਖੁਦ ਖੁਸ਼ੀ ਕਰ ਗਿਆ ਕੀ ਨਮਾ ਤੁਹਾਡਾ ਜੀ ਮੇਰਾ ਨਾਮਤਾ ਜੀ ਬਸੇ ਕੀ ਲੱਗਦਾ ਦੀਦੀਰਾ ਤੁਹਾਡਾ ਜੀ ਨੇ ਹੁਣ ਇੱਜਾ ਸੀ ਮੇਰਾ ਕੀ ਮੰਨ ਕਰਦੇ ਕੀ ਹੋਇਆ ਕਾਰਨ ਕੀ ਰਹਿ ਗਿਆ ਇਹ ਸਰ ਸਕੂਲ ਦੇ ਜਦੋਂ ਰਿਜ਼ਲਟ ਹੋ ਗਿਆ ਨੇ ਮੈਡਮ پڑھਦੀ ਸੀ ਇਹਨਾਂ ਦੇ ਸਕੂਲ ਦੇ ਵਿੱਚ ਸੁਖਪਾਲ ਕੌਰ ਮਤਲਬ ਵੀ ਉਹ ਨਾ ਉਹਨੇ ਆਪਣੇ ਚੰਗਲਚੇ ਨੂੰ ਫਸਾਇਆ ਇਹਨੂੰ ਬੇਟੇ ਨੂੰ ਹੁਣ ਇਹ ਤਾਂ ਬੱਚਾ ਸੀ ਇਹਨੂੰ ਤਾਂ ਕੁਝ ਪਤਾ ਨਹੀਂ ਉਹ ਤਾਂ 35 37 ਸਾਲ ਦੀ ਸੀ ਕਿੱਥੇ ਇਹਨੂੰ ਹਲੇ 19ਵਾਂ ਲਾ ਕੇ 20ਵਾਂ ਪੂਰਾ ਹੋਇਆ ਉਹਨੇ ਬੱਚੇ ਦੇ ਤਾਂ ਦਿਮਾਗ 'ਚ ਕੁਝ ਨਹੀਂ ਸੀ ਉਹਨੇ ਇਹਨੂੰ ਫਸਾਇਆ ਆਪਣੇ ਚੰਗਲ 'ਚ ਇਹ ਵਧੀਆ ਗੱਲ ਆ ਜੀ ਪਹਿਲਾਂ ਇਹ ਪਤਾ ਹੋਣਾ ਚਾਹੀਦਾ ਆਪਾਂ ਨੂੰ ਵੀ ਹੁਣ ਆਪਾਂ ਨੂੰ ਵੀ ਡਰ ਲੱਗਣ ਲੱਗ ਗਿਆ ਵੀ ਬੱਚਿਆਂ ਨੂੰ ਸਕੂਲ 'ਚ ਭੇਜ ਨਹੀਂ ਸਕਦੇ ਆਪਾਂ ਹੁਣ ਜਦੋਂ ਮੈਡਮਾਂ ਇਹ ਕਲਾਸਾਂ ਦਿੰਦੀਆਂ ਨੇ ਸਕੂਲ 'ਚ ਬੁਲਾ ਕੇ ਬੱਚਿਆਂ ਨੂੰ ਵੀ ਕਿਦਾਂ ਕਿਸੇ ਨੂੰ ਕਿਵੇਂ ਕਿਸੇ ਨਾਲ ਰਿਲੇਸ਼ਨ ਬਣਾਈ ਦੇ ਨੇ ਜਦੋਂ ਮੈਡਮ ਟੀਚਰ ਹੀ ਆਪਣੇ ਬੱਚੇ ਨਾਲ ਰਿਲੇਸ਼ਨ ਬਣਾਉਣ ਲੱਗ ਗਈ ਫਿਰ ਬੱਚਿਆਂ ਨੂੰ ਕਿੱਥੋਂ ਸਕੂਲ 'ਚ ਭੇਜਿਆ ਜੂ ਅੱਜ ਤਾਂ ਹੀ ਮੈਡਮ ਨੇ ਕੀਤਾ ਕੱਲ ਨੂੰ ਕੋਈ ਸਰ ਵੀ ਕਰੂਗਾ ਜੀ ਹੈ ਕਿ ਨਹੀਂ ਕੱਲ ਨੂੰ ਫਿਰ ਤਾਂ ਕੁੜੀਆਂ ਵੀ ਨਹੀਂ ਸੇਫ ਐਂਗੀਆਂ ਸਕੂਲ 'ਚ ਜਦੋਂ ਅੱਜ ਕੱਲ ਦੀ ਜਨਰੇਸ਼ਨ 'ਚ ਮੁੰਡੇ ਨਹੀਂ ਸੇਫ ਫਿਰ ਕੁੜੀਆਂ ਸੇਫ ਹੋ ਜਾਣਗੀਆਂ ਅਸੀਂ ਤਾਂ ਇਹ ਹੀ ਮੰਗ ਕਰਦੇ ਹਾਂ ਸਾਡਾ ਬੱਚਾ ਗਿਆ ਨਾ ਜਿਹੜਾ ਇਹ ਮੈਡਮ ਨੇ ਉਹਦੇ ਨਾਲ ਗਲਤ ਕੀਤਾ ਤਾਂ ਕੱਲ ਨੂੰ ਵੀ ਬੰਦੇ ਵਿੱਚੇ ਬੰਦਾ ਹੀ ਚਾਹੀਦਾ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਹੈਗਾ ਜਿਵੇਂ ਉਹਨੇ ਸਾਡੇ ਨੂੰ ਮਾਰਿਆ ਉਹਵੇਂ ਸਾਨੂੰ ਵੀ ਉਹਦੀ ਲਾਸਟ ਚਾਹੀਦੀ ਆਸੀਂ ਉਹਨੂੰ ਨਾਲ ਪਾਉਣਾ ਹੈਗਾ ਜੀ ਅਸੀਂ ਹੋਰ ਕੁਝ ਨਹੀਂ ਮੰਗਦੇ ਹੈਗੇ ਇਨਸਾਫ ਕੋਈ ਨਹੀਂ ਸਾਨੂੰ ਚਾਹੀਦਾ ਬਸ ਸਾਨੂੰ ਉਹ ਮੈਡਮ ਉਹਦੇ ਨਾਲ ਫੁਕਣੀ ਚਾਹੀਦੀ ਆ ਤੇ ਕੀ ਲੱਗਦਾ ਜਿਹੜੇ ਸਕੂਲ ਦੇ ਵਿੱਚ ਬੱਚੇ ਦਾ ਤੁਸੀਂ ਕੋਈ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਮੈਡਮ ਨਾਲ ਸੀਗੇ ਜਾਂ ਤੁਸੀਂ ਸਾਨੂੰ ਕੁਝ ਨਹੀਂ ਸੀ ਪਤਾ ਸਰਕਾਰ ਦੇ ਵਿੱਚ ਸਾਨੂੰ ਹੁਣ ਪਤਾ ਲੱਗ ਰਿਹਾ ਬਾਹਰ ਸਾਰਿਆਂ ਨੂੰ ਪਤਾ ਸੀ ਸਾਨੂੰ ਉਹ ਆਪਣੇ ਦੋਸਤਾਂ ਨਾਲ ਗੱਲਾਂ ਕਰਦਾ ਸੀ ਉਹ ਦੋਸਤ ਹੁਣ ਦੱਸ ਰਹੇ ਨੇ ਸਾਨੂੰ ਆ ਕੇ ਜਦੋਂ ਉਹਨੇ ਮਤਲਬ ਨਹਿਰ ਦੇ ਵਿੱਚ ਛਾਲ ਮਾਰੀ ਆ ਉਸ ਟਾਈਮ ਵੀ ਉਹਨੂੰ ਧਮਕੀਆਂ ਆਈਆਂ ਨੇ ਉਹਦੇ ਫੋਨ ਦੇ ਵਿੱਚ ਸਾਰਾ ਕੁਝ ਰਿਕਾਰਡ ਆ ਜੀ ਰਿਕਾਰਡ ਵੀ ਕੀਤਾ ਹੋਇਆ ਵਿੱਚ ਫਰੂਪ ਵੀ ਸਾਰੇ ਪੈਨੇ ਉਹਨੇ ਜਦ ਡਿਗਣ ਲੱਗਿਆ ਉਹਨੇ ਫੋਨ ਰੱਖਿਆ ਉਹ ਮੁੰਡਾ ਸੀ ਸਾਡਾ ਭਾਂਜਾ ਨਾਲ ਮਤਲਬ ਉਹਨੂੰ ਤੱਕਾ ਦੇ ਕੇ ਉਹਨੇ ਛਾਲ ਮਾਰੀਆ ਫੋਨ ਰੱਖਤਾ ਕਹਿੰਦਾ ਲਵੀ ਆ ਫੋਨ ਪਿਆ ਇਹਦੇ ਵਿੱਚ ਸਾਰੇ ਫਰੂਪ ਨੇ ਹੁਣ ਉਹ ਫੋਨ ਸਾਡਾ ਪੁਲਿਸ ਥਾਣੇ ਦੇ ਵਿੱਚ ਆ ਉਹ ਫੋਨ ਦੇ ਵਿੱਚ ਵੀ ਫਰੂਪ ਨੇ ਸਾਰੇ ਸਾਡੇ ਕੋਲ ਵੀ ਨਹੀਂ ਹਾਂਜੀ ਹੁਣ ਸਾਨੂੰ ਤਾਂ ਬਸ ਇਹੀ ਆ ਵੀ ਇਹ ਮੈਡਮ ਬਚਣੀ ਚਾਹੀਦੀ ਤੇ ਕਾਰਵਾਈ ਪੂਰੇ ਸਟਾਫ ਤੇ ਹੋਣੀ ਚਾਹੀਦੀ ਆ ਜੀ ਜਦੋਂ ਮੈਡਮ ਇੱਥੇ ਆ ਤਾਂ ਹਾਜ਼ਰੀ ਕਿਵੇਂ ਲੱਗ ਸਕਦੀ ਹੈ ਮੈਡਮ ਦੀ ਇਹ ਸਕੂਲ ਦੇ ਵਿੱਚ ਨੇ ਜੀ ਇਹ ਸਰਕਾਰੀ ਸਕੂਲ ਹੈ ਜੀ ਇੱਥੇ ਜਟਾਣੇ ਦੇ ਵਿੱਚ ਸੀਨੀਅਰ ਸੈਂਟਰੀ ਸਰਕਾਰੀ ਸਕੂਲ ਹਾਂਜੀ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ